ਤੇ ਭਗਤ ਰਵਿਦਾਸ ਸਾਹਿਬ ਜੀ ਜਿਸ ਪੱਥਰ ਦੇ ਉੱਤੇ ਬਹਿ ਕੇ ਮੋਚੀ ਦਾ ਕੰਮ ਕਰਦੇ ਸੀ, ਜੋੜੇ ਗੰਢਦੇ ਸੀ, ਉਹ ਪੱਥਰ ਦੀ ਸ਼ਕਲ ਠਾਕੁਰ ਵਰਗੀ ਸੀ। ਗੰਡਕਾ ਨਦੀ ਦੇ ਪੱਥਰ ਵਰਗੀ ਉਹਦੀ ਸ਼ਕਲ ਸੀ, ਜਿਹਨੂੰ ਕਿ ਸਨਾਤਨ ਮਤ ਬਹੁਤ ਪੂਜਦਾ ਹੈ। ਠਾਕੁਰ ਕਰਕੇ, ਭਗਵਾਨ ਕਰਕੇ ਉਹਨੂੰ ਪੂਜਦੇ ਨੇ। ਇੱਕ ਦਿਨ ਵੈਸ਼ਨੋ ਭਗਤ ਆ ਗਏ ਭਗਤ ਸਾਹਿਬ ਜੀ ਦੇ ਕੋਲ ਤੇ ਆ ਕੇ ਕਹਿਣ ਲੱਗੇ ਵੀ ਭਗਤ ਜੀ, ਜਿਸ ਪੱਥਰ ਦੇ ਉੱਤੇ ਬੈਠ ਕੇ ਤੁਸੀਂ ਕੰਮ ਕਰਦੇ ਹੋ ਨਾ ਮੋਚੀ ਦਾ, ਜੋੜੇ ਗੰਢਦੇ ਹੋ, ਇਹ ਪੱਥਰ ਦੀ ਸ਼ਕਲ ਜਿਹੜੀ ਹੈ ਇਹ ਸਾਡੇ ਠਾਕੁਰ ਵਰਗੀ ਹੈ। ਤੁਸੀਂ ਏਦਾਂ ਕਰੋ, ਸਾਡੇ ਤੋਂ ਪੈਸੇ ਲੈ ਲਓ ਤੇ ਇਹ ਠਾਕੁਰ ਜੀ ਦੀ ਮੂਰਤੀ ਵਰਗੀ ਸ਼ਕਲ ਵਾਲਾ ਪੱਥਰ ਇਹ ਤੁਸੀਂ ਸਾਨੂੰ ਦੇ ਦਿਓ, ਅਸੀਂ ਘਰ ਲਿਜਾ ਕੇ ਇਹਨੂੰ ਪੂਜਾਂਗੇ। ਤੇ ਭਗਤ ਜੀ ਨੇ ਮਨਾ ਕਰ ਦਿੱਤਾ, ਕਹਿੰਦੇ ਨਹੀਂ ਭਾਈ, ਇਹ ਨਹੀਂ ਅਸੀਂ ਕਿਸੇ ਨੂੰ ਦੇ ਸਕਦੇ, ਮੈਂ ਤੇ ਸਾਰਾ ਕਾਰ ਵਿਹਾਰ ਇਹਦੇ ਤੇ ਬਹਿ ਕੇ ਹੀ ਕਰਨਾ ਹੁੰਦਾ। ਉਹ ਵੈਸ਼ਨੋ ਭਗਤ ਆਪਣੇ ਘਰ ਨੂੰ ਚੱਲ ਗਏ ਤੇ ਕੁਝ ਦਿਨਾਂ ਬਾਅਦ ਭਗਤ ਰਵਿਦਾਸ ਸਾਹਿਬ ਜੀ ਦੇ ਘਰ ਦੇ ਵਿੱਚ ਸਾਧੂ ਸੰਤ ਜਨ ਆਏ। ਸਾਧੂਆਂ ਨੂੰ ਭੋਜਨ ਪ੍ਰਸ਼ਾਦਾ ਛਕਾਉਣਾ ਸੀ। ਘਰ ਵਿੱਚ ਵੇਖਿਆ ਆਟਾ ਦਾਲ ਹੈ ਨਹੀਂ ਸੀ ਕੁਝ। ਤੇ ਭਗਤ ਸਾਹਿਬ ਜੀ ਨੇ ਉਹ ਪੱਥਰ ਚੁੱਕਿਆ ਤੇ ਉਹਨਾਂ ਵੈਸ਼ਨੋ ਭਗਤਾਂ ਦੇ ਕੋਲ ਗਏ। ਜਾ ਕੇ ਕਹਿਣ ਲੱਗੇ ਵੀ ਤੁਸੀਂ ਇਹ ਪੱਥਰ ਲੈ ਲਓ ਮੇਰੇ ਤੋਂ, ਮੈਨੂੰ ਕੁਝ ਧਨ ਦੌਲਤ ਦੇ ਦਿਓ, ਮੇਰੇ ਘਰ ਵਿੱਚ ਸਾਧੂ ਸੰਤ ਆਏ ਨੇ, ਮੈਂ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਣਾ ਹੈ। ਉਹਨਾਂ ਵੈਸ਼ਨੋ ਭਗਤਾਂ ਨੇ ਕੁਝ ਰੁਪਈਏ ਫੜਾਏ। ਭਗਤ ਰਵਿਦਾਸ ਸਾਹਿਬ ਜੀ ਆਪਣੇ ਘਰ ਆਏ, ਸਾਧੂਆਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਉਸ ਰਾਤ ਨੂੰ ਉਹਨਾਂ ਵੈਸ਼ਨੋ ਭਗਤਾਂ ਦੇ ਸੁਪਨੇ ਵਿੱਚ ਠਾਕੁਰ ਜੀ ਨੇ ਆ ਕੇ ਕਹਿੰਦੇ ਦਰਸ਼ਨ ਦਿੱਤੇ, ਉਹਨਾਂ ਦੇ ਛਾਤੀ ਤੇ ਚੜ੍ਹ ਗਏ ਆ ਕੇ ਵੀ ਤੁਸੀਂ ਮੈਨੂੰ ਮੇਰੇ ਭਗਤ ਤੋਂ ਦੂਰ ਕਰ ਦਿੱਤਾ, ਧਨ ਦੌਲਤ ਤੁਸੀਂ ਲੈ ਲਿਆ, ਰੁਪਈਏ ਲੈ ਲਏ, ਮੇਰੇ ਭਗਤ ਤੋਂ ਦੂਰ ਕਰ ਦਿੱਤਾ। ਕੀ ਹੋਇਆ ਜੇ ਭਗਤ ਰਵਿਦਾਸ ਸਾਹਿਬ ਜੀ ਮੇਰੇ ਉੱਤੇ ਬੈਠ ਕੇ ਜੋੜੇ ਗੰਢਦੇ ਸਨ, ਜਿਹੜੀਆਂ ਰੱਬ ਦੀਆਂ ਬਾਤਾਂ, ਉਸ ਮਾਲਕ ਦੀਆਂ ਬਾਤਾਂ ਉਹ ਪਾਉਂਦੇ ਸਨ, ਉਹ ਮੈਂ ਵੀ ਸੁਣਿਆ ਕਰਦਾ ਸਾਂ। ਕਹਿੰਦੇ ਜੀ ਦੂਜੇ ਦਿਨ ਰੁਪਈਏ ਵੀ ਨਾਲ ਲੈ ਗਏ ਵੈਸ਼ਨੋ ਭਗਤ ਤੇ ਉਹ ਪੱਥਰ ਵੀ ਨਾਲ ਲੈ ਗਏ। ਭਗਤ ਰਵਿਦਾਸ ਜੀ ਨੂੰ ਕਹਿੰਦੇ ਵੀ ਆਹ ਪੈਸੇ ਵੀ ਰੱਖ ਲਓ ਤੇ ਪੱਥਰ ਵੀ ਤੁਸੀਂ ਰੱਖ ਲਓ। ਉਸ ਰਾਤ ਭਗਤ ਰਵਿਦਾਸ ਸਾਹਿਬ ਜੀ ਦੇ ਸੁਪਨੇ ਵਿੱਚ ਠਾਕੁਰ ਜੀ ਆ ਗਏ। ਰਵਿਦਾਸਾ, ਤੂੰ ਪੈਸੇ ਵੀ ਲੈ ਲਏ ਤੇ ਠਾਕੁਰ ਜੀ ਦੀ ਮੂਰਤੀ ਵੀ ਲੈ ਲਈ, ਉਹ ਪੱਥਰ ਵੀ ਲੈ ਲਿਆ ਜਿਹਦੇ ਤੇ ਬੈਠ ਕੇ ਤੂੰ ਜੋੜੇ ਗੰਢਦਾ ਸੀ। ਇੰਨੀ ਬੇਈਮਾਨੀ। ਭਗਤ ਰਵਿਦਾਸ ਸਾਹਿਬ ਜੀ ਨੂੰ ਡਰਾਉਣਾ ਚਾਹਿਆ ਰੱਬ ਨੇ। ਬੜਾ ਵੱਖਰਾ ਜਿਹਾ ਰੂਪ ਬਣਾ ਕੇ ਭਗਤ ਰਵਿਦਾਸ ਸਾਹਿਬ ਜੀ ਦੀ ਛਾਤੀ ਤੇ ਬਹਿ ਗਏ। ਤੇ ਭਗਤ ਰਵਿਦਾਸ ਸਾਹਿਬ ਜੀ ਨੇ ਉਦੋਂ ਸ਼ਬਦ ਉਚਾਰਿਆ, ਕਹਿੰਦੇ ਜੀ ਕਹਾ ਭਇਓ ਜਾਓ ਤਨ ਭਇਓ ਛਿਨ ਛਿਨ। ਉਸ ਠਾਕੁਰ ਦੇ ਰੂਪ ਨੇ ਕਿਹਾ ਕਿ ਐ ਰਵਿਦਾਸ, ਤੇਰੇ ਮੈਂ ਟੋਟੇ ਟੋਟੇ ਕਰ ਦੇਣੇ ਆ। ਤੂੰ ਵੈਸ਼ਨੋ ਭਗਤਾਂ ਤੋਂ ਰੁਪਈਏ ਵੀ ਲੈ ਲਏ ਨੇ ਤੇ ਨਾਲ ਉਹ ਪੱਥਰ ਵੀ ਲੈ ਲਿਆ, ਤੇਰੇ ਮੈਂ ਟੋਟੇ ਟੋਟੇ ਕਰ ਦੇਣੇ ਆ। ਭਗਤ ਰਵਿਦਾਸ ਸਾਹਿਬ ਜੀ ਤੋਂ ਬਚਨ ਉਚਾਰਦੇ ਨੇ, ਕਹਿੰਦੇ ਕਹਾ ਭਇਓ ਜਾਓ ਤਨ ਭਇਓ ਛਿਨ ਛਿਨ। ਕੀ ਹੋ ਗਿਆ ਰੱਬਾ ਜੇ ਮੇਰੇ ਸਰੀਰ ਨੂੰ ਤੂੰ ਟੋਟੇ ਟੋਟੇ ਵੀ ਕਰ ਦੇਂਗਾ। ਪ੍ਰੇਮ ਜਾਏ ਤਾਂ ਡਰ ਪੈ ਤੇਰੋ ਜਨ। ਤੇਰੇ ਜਨ ਨੇ, ਤੇਰੇ ਸੇਵਕ ਰਵਿਦਾਸ ਨੇ ਉਦੋਂ ਡਰਨਾ ਹੈ ਜਦੋਂ ਤੇਰਾ ਪਿਆਰ ਮੇਰੇ ਹਿਰਦੇ ਚੋਂ ਮੁੱਕ ਗਿਆ। ਓਨਾ ਚਿਰ ਨਹੀਂ ਮੈਨੂੰ ਕੋਈ ਡਰ। ਜਿੰਨਾ ਚਿਰ ਤੇਰਾ ਪਿਆਰ ਮੇਰੇ ਹਿਰਦੇ ਦੇ ਵਿੱਚ ਹੈ, ਓਨਾ ਚਿਰ ਮੈਨੂੰ ਕੋਈ ਡਰ ਨਹੀਂ। ਬਚਨ ਕਰਦੇ ਨੇ, ਕਹਾ ਭਇਓ ਜਾਓ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤਉ ਡਰ ਪੈ ਤੇਰੋ ਜਨ, ਤੁਝਹਿ ਚਰਨ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ ਪਾਇਓ ਰਾਮਈਆ ਧਨ। ਰਹਾਉ ਦਾ ਵਿਸ਼ਰਾਮ ਦੇ ਕੇ ਕਹਿੰਦੇ, ਸੰਪਤ ਬਿਪਤ ਪਟਲ ਮਾਇਆ ਧਨ, ਤਾ ਮਹਿ ਮਗਨ ਹੋਤ ਨਾ ਤੇਰੋ ਜਨ, ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ, ਕਹੇ ਰਵਿਦਾਸ ਛੁਟਬੋ ਕਵਨ ਗੁਣ। ਮਹਾਰਾਜ, ਇਹ ਸੰਪਤ ਧਨ ਦੌਲਤ ਇਹਦੇ ਕਰਕੇ ਤੇਰਾ ਭਗਤ ਡੋਲਣ ਨਹੀਂ ਜੇ ਲੱਗਾ। ਭਾਵੇਂ ਜਿੰਨੇ ਮਰਜ਼ੀ ਜਾਲ ਮੇਰੇ ਸਾਹਮਣੇ ਆ ਜਾਣ ਇਹਨਾਂ ਚੀਜ਼ਾਂ ਦੇ, ਕਿੰਨੀਆਂ ਹੀ ਵਿਪਤਾ ਆ ਜਾਣ, ਕਿੰਨਾ ਹੀ ਧਨ ਦੌਲਤ ਮੈਨੂੰ ਕੋਈ ਦੇ ਦੇਵੇ, ਪਰ ਮੈਂ ਤੇਰੀ ਭਗਤੀ ਤੋਂ ਨਹੀਂ ਜੇ ਡੋਲਣ ਲੱਗਾ। ਮੈਂ ਤੇਰਾ ਭਗਤ ਹਾਂ। ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ, ਕਹੇ ਰਵਿਦਾਸ ਛੁਟਬੋ ਕਵਨ ਗੁਣ। ਮੈਂ ਪ੍ਰੇਮ ਦੀ ਰੱਸੀ ਦੇ ਨਾਲ ਤੈਨੂੰ ਬੰਨਿਆ ਹੋਇਆ ਮਾਲਕਾ, ਇਹ ਦੱਸ ਦੇ ਵੀ ਛੁੱਟੇਗਾ ਕਿਵੇਂ, ਛੁੱਟ ਕਿਵੇਂ ਸਕਦਾ ਹੈ? ਮੇਰੀਆਂ ਪ੍ਰੇਮ ਦੀਆਂ ਡੋਰਾਂ ਉਹ ਤੇਰੇ ਚਰਨਾਂ ਦੇ ਨਾਲ ਬੱਝੀਆਂ ਹੋਈਆਂ ਹਨ। ਮੇਰਾ ਤੇਰੇ ਨਾਲ ਪ੍ਰੇਮ ਹੈ, ਮੈਂ ਤੇਰਾ ਸ੍ਰੇਸ਼ਟ ਭਗਤ ਹਾਂ, ਤੇਰੇ ਚਰਨਾਂ ਦਾ ਸੇਵਕ ਹਾਂ।